ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਪੱਚੀ ਗਿਆਰਾਂ tractor ਦੁਬਾਰੇ ਵਾਪਸ ਲੈਣਾ। ਇਸ ਵੀਰ ਦੇ ਬਜ਼ੁਰਗਾਂ ਦੀ ਨਿਸ਼ਾਨੀ ਹੈ ਜੀ, ਜਿਹਦਾ ਨੰਬਰ ਹੈਗਾ P B I ਸਤੱਤਰ ਇਕੱਤੀ, ਉੱਨੀ ਸੌ ਤਿਰਾਸੀ ਮਾਡਲ ਹੈ ਜੀ। ਪਤਾ ਦੱਸਣ ਵਾਲੇ ਨੂੰ ਦਸ ਹਜ਼ਾਰ ਰੁਪਏ ਇਨਾਮ ਦਿੱਤਾ ਜਾਊਗਾ। ਕਿਸੇ ਵੀ ਵੀਰ ਭਰਾ ਨੂੰ ਪਤਾ ਲੱਗੇ ਇਸ tractor ਬਾਰੇ ਤਾਂ ਇਹਨਾਂ ਵੀਰਾਂ ਨਾਲ ਸੰਪਰਕ ਜ਼ਰੂਰ ਕਰੇ ਜੀ, ਦਸ ਹਜ਼ਾਰ ਰੁਪਏ ਇਨਾਮ ਦਿੱਤਾ ਜਾਊਗਾ। ਨੰਬਰ ਨੋਟ ਕਰ ਲਓ, ਨੱਬੇ ਸੱਤ ਸੌ ਚੁਰੰਜਾ ਜ਼ੀਰੋ ਜ਼ੀਰੋ ਗਿਆਰਾਂ, ਇਸ ਨੰਬਰ ਤੇ ਸੰਪਰਕ ਕਰੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਇਹ tractor ਜਲਦੀ ਤੋਂ ਜਲਦੀ ਮਿਲ ਸਕੇ। X U V ਪੰਜ ਸੌ W ਅੱਠ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਅੱਸੀ ਪਰਸੈਂਟ ਹੈ ਜੀ। Full insurance, V I P number, area Bagha Purana. ਚਾਰ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਕੀ ਗੱਡੀ ਜਮਾ ਓਕੇ ਹੈ, ਤੁਸੀਂ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਛਿਆਲੀ ਚੌਵੀ ਪੰਜ ਸੌ ਚੌਂਹਠ, ਅਠਾਨਵੇਂ ਇੱਕ ਸੌ ਛਿਆਲੀ ਚੌਵੀ ਪੰਜ ਸੌ ਚੌਂਹਠ। ਇਸ ਨੰਬਰ ਤੇ ਫੋਨ ਕਰਕੇ X U V ਪੰਜ ਸੌ W ਅੱਠ ਗੱਡੀ ਹੈ ਜਿਹੜੀ ਤੁਸੀਂ ਚਾਰ ਲੱਖ ਚਾਲੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਅਰਜੈਂਟ ਸੇਲ ਕਰਨਾ ਹੈ ਜੀ ਟਰਾਲਾ, ਏਰੀਆ ਜਲਾਲਾਬਾਦ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ ਨਹੀਂ ਜੀ, ਤੁਸੀਂ ਫੋਨ ਤੇ ਲੈ ਸਕਦੇ ਹੋ। ਦੋ ਵੀਰਾਂ ਦੇ ਨੰਬਰ ਨੇ, ਦੋਨੇ ਨੋਟ ਕਰ ਲਓ। ਟਰਾਲਾ ਜਿਹੜਾ ਤੁਸੀਂ ਜਲਾਲਾਬਾਦ ਏਰੀਆ ਦੇ ਵਿੱਚ ਇਸ ਨੂੰ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦਾ ਟਰਾਲਾ ਹੈ, ਵਧੀਆ ਫਰਸ਼ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਨੰਬਰ ਨੋਟ ਕਰ ਲਓ, ਸਤੱਤਰ ਅੱਠ ਸੌ ਨੌ ਜ਼ੀਰੋ ਜ਼ੀਰੋ ਤਿੰਨ ਸੌ ਤਿਹੱਤਰ, ਦੂਜਾ ਨੰਬਰ ਨੜਿਨਵੇਂ ਜ਼ੀਰੋ ਬਾਹਠ ਅੱਸੀ ਜ਼ੀਰੋ ਸੈਂਤੀ। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ, ਟਰਾਲੇ ਬਾਰੇ ਸਾਰੀ ਜਾਣਕਾਰੀ ਲੈ ਕੇ ਟਰਾਲਾ ਖਰੀਦ ਸਕਦੇ ਹੋ। ਜੌਨ ਡੀਅਰ ਚੁਰੰਜਾ ਜ਼ੀਰੋ ਪੰਜ tractor ਵਿਕਾਊ ਆ, ਟੌਪ ਮਾਡਲ ਦੋ ਹਜ਼ਾਰ ਇੱਕੀ, ਟਾਇਰ ਹੈਗੇ ਨੇ ਜੀ ਨੱਬੇ ਪਰਸੈਂਟ, ਪਹਿਲੇ ਨਾਂ ਹੈ, ਪੰਜਾਬ ਨੰਬਰ, ਪੰਜਾਬ ਨੰਬਰ ਹੈ ਜੀ, ਪਹਿਲੇ ਨਾਂ ਹੈ, ਦੋ ਹਜ਼ਾਰ ਇੱਕੀ ਟੌਪ ਮਾਡਲ ਹੈ ਜੀ, ਨੱਬੇ ਪਰਸੈਂਟ ਟਾਇਰ ਨੇ, ਏਰੀਆ ਜਗਰਾਉਂ। ਰੇਟ ਦੀ ਗੱਲ ਕਰੀਏ ਤਾਂ ਅੱਠ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਕੀ ਤੁਸੀਂ ਮੌਕੇ ਤੇ ਡੀਲ ਕਰ ਸਕਦੇ ਹੋ। ਅਠਾਨਵੇਂ ਅੱਠ ਸੌ ਛਿਆਸੀ ਚੌਂਤੀ ਚਾਰ ਸੌ ਸਤੱਤਰ, ਅਠਾਨਵੇਂ ਅੱਠ ਸੌ ਛਿਆਸੀ ਚੌਂਤੀ ਚਾਰ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਜੌਨ ਡੀਅਰ ਚੁਰੰਜਾ ਜ਼ੀਰੋ ਪੰਜ tractor ਤੁਸੀਂ ਅੱਠ ਲੱਖ ਪੱਚੀ ਹਜ਼ਾਰ ਚ ਖਰੀਦ ਸਕਦੇ ਹੋ। ਜਾਲੀ ਵਾਲੀ ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਚੌਦਾਂ ਬਾਈ ਛੇ ਪੁਆਇੰਟ ਪੰਜ, ਮਾਡਲ ਦੋ ਹਜ਼ਾਰ ਬਾਈ ਹੈ ਜੀ, ਕੰਡੀਸ਼ਨ ਨਵੀਂ ਹੈ, ਏਰੀਆ ਜੀ ਕਪੂਰਥਲਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਕੰਡੀਸ਼ਨ ਨਵੀਂ ਹੈ ਜੀ, ਕਪੂਰਥਲਾ ਏਰੀਆ, ਬਾਈ ਮਾਡਲ ਜਾਲੀ ਵਾਲੀ ਟਰਾਲੀ ਵਿਕਾਊ ਹੈ ਜੀ, ਸਾਈਜ਼ ਹੈ ਚੌਦਾਂ ਬਾਈ ਛੇ ਪੁਆਇੰਟ ਪੰਜ।
ਚੁਰਾਨਵੇਂ ਛੇ ਸੌ ਬੱਤੀ ਜ਼ੀਰੋ ਇਕੱਤੀ ਉੱਨੀ, ਚੁਰਾਨਵੇਂ ਛੇ ਸੌ ਬੱਤੀ ਜ਼ੀਰੋ ਇਕੱਤੀ ਉੱਨੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਲੀ ਵਾਲੀ ਟਰਾਲੀ ਹੈ ਜਿਹੜੀ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਸੁਪਰ ਸੀਡਰ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਪੰਦਰਾਂ ਵੀਹ ਕਿੱਲੇ ਕਣਕ ਬੀਜੀ ਹੈ, ਵਾਹਣ ਠੇਕੇ ਤੇ ਦੇਤਾ ਇਸ ਵੀਰ ਨੇ, ਇਸ ਕਰਕੇ ਵੇਚ ਰਹੇ ਨੇ। ਏਰੀਆ ਜੀ ਪਿੰਡ ਸੂਰਤੀਆ ਨੇੜੇ ਰੋੜੀ। ਇੱਕ ਕੰਪਿਊਟਰ ਕਰਾਹਾ ਵੀ ਵਿਕਾਊ ਆ। ਸੁਪਰ ਸੀਡਰ ਦਾ ਰੇਟ ਇੱਕ ਲੱਖ ਸੱਤਰ ਹਜ਼ਾਰ ਹੈ ਜੀ। ਸੁਪਰ ਸੀਡਰ ਦਾ ਰੇਟ ਇੱਕ ਲੱਖ ਸੱਤਰ ਹਜ਼ਾਰ ਹੈ ਜੀ। ਸੱਤਰ ਅੱਠ ਸੌ ਅਠਾਈ ਪੈਂਹਠ ਸੱਤ ਸੌ ਤੇਰਾਂ, ਸੱਤਰ ਅੱਠ ਸੌ ਅਠਾਈ ਪੈਂਹਠ ਸੱਤ ਸੌ ਤੇਰਾਂ, ਇਸ ਨੰਬਰ ਤੇ ਫੋਨ ਕਰਕੇ ਸੁਪਰ ਸੀਡਰ ਅਤੇ ਕੰਪਿਊਟਰ ਕਰਾਹਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਡਬਲ ਟਾਇਰਾ ਟਰਾਲਾ ਵਿਕਾਊ ਹੈ ਜੀ। ਡਬਲ ਟਾਇਰਾ ਟਰਾਲਾ ਵਿਕਾਊ ਹੈ ਜੀ। ਸਾਈਜ਼ ਹੈ ਗਿਆਰਾਂ ਬਾਏ ਛੇ ਪੁਆਇੰਟ ਪੰਜ, ਏਰੀਆ ਮਾਨਸਾ, ਰੇਟ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ। ਚੁਰਾਨਵੇਂ ਸੱਤ ਸੌ ਅਠਾਸੀ ਵੀਹ ਪੰਜ ਸੌ ਪਚਾਨਵੇਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਈ ਵੀਰਾਂ ਦੇ ਮੈਸੇਜ ਆਉਂਦੇ ਆ ਕਿ ਸਾਨੂੰ ਵੀਡੀਓ ਦਾ ਪਤਾ ਨਹੀਂ ਲੱਗ ਰਿਹਾ, ਇਸ ਕਰਕੇ ਅਸੀਂ ਵੀਡੀਓ ਦੇ ਵਿੱਚ ਬਾਰ-ਬਾਰ ਬੋਲਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਵੀਂ ਵੀਡੀਓ ਹੀ ਤੁਹਾਡੇ ਕੋਲੇ ਪਹੁੰਚੂਗੀ। ਐਮ ਆਰ ਐਫ ਕੰਪਨੀ ਦੇ ਚੌਦਾਂ ਨੌ ਅਠਾਈ ਦੇ ਟਾਇਰ ਵਿਕਾਊ ਨੇ ਜੀ। ਐਮ ਆਰ ਐਫ ਕੰਪਨੀ ਦੇ ਚੌਦਾਂ ਨੌ ਅਠਾਈ ਦੇ ਟਾਇਰ ਵਿਕਾਊ ਨੇ, ਰੇਟ ਹੈ ਜੀ ਚਾਲੀ ਹਜ਼ਾਰ। ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਨੱਬੇ ਜ਼ੀਰੋ ਨੌ, ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਨੱਬੇ ਜ਼ੀਰੋ ਨੌ, ਇਸ ਨੰਬਰ ਤੇ ਫੋਨ ਕਰਕੇ ਐਮ ਆਰ ਐਫ ਕੰਪਨੀ ਦੇ ਚੌਦਾਂ ਨੌ ਅਠਾਈ ਦੇ ਟਾਇਰ ਚਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤੇ ਨਾਲ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਆ ਕਰੋ, ਤੇ ਜਿਹੜੇ ਵੀਰ ਵਧੀਆ ਕਮੈਂਟ ਕਰਦੇ ਨੇ, ਵੀਡੀਓ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਲਓ ਜੀ, ਇੱਕ ਹੋਰ ਟੌਪ ਦੀ ਜ਼ਮੀਨ ਲੈ ਕੇ ਆਏ ਆ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਜੀ। ਸਵਾ ਪੰਜ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਾਕਫ ਬੋਰਡ ਦੀ, ਚਾਹਵਾਨ ਵੀਰ ਹੀ ਸੰਪਰਕ ਕਰਨ। ਸਵਾ ਪੰਜ ਕਿੱਲੇ ਜ਼ਮੀਨ ਹੈ, ਨੜਿਨਵੇਂ ਸਾਲਾ ਪਟਾ ਤੇ ਗਰਦੌਰੀ ਨਾਮ ਕਰਾ ਕੇ ਦੇਣਗੇ। ਇੱਕ ਨੰਬਰ ਵਾਹਣ ਹੈ ਜੀ। ਮਾਲਕੀ ਦਾ ਰੇਟ ਹੈ ਸੱਤਰ ਤੋਂ ਲੈ ਕੇ ਅੱਸੀ ਲੱਖ ਤੱਕ ਹੈ ਜੀ ਵਾਹਣ ਦਾ। ਚੌਰਸ ਟੱਕ ਹੈ ਜੀ, ਦੋ ਰਾਸਤੇ, ਭਾਖੜਾ ਨਹਿਰ ਦੇ ਨਾਲ, ਪੰਦਰਾਂ ਐਚ ਪੀ ਦੀ ਸੋਲਰ ਮੋਟਰ, ਚੋਆ ਅੱਸੀ ਫੁੱਟ, ਪਾਤੜਾਂ ਤੋਂ ਚਾਰ ਕਿਲੋਮੀਟਰ ਸੂਤਰਾਣੇ ਅੱਡੇ ਦੇ ਨੇੜੇ ਹੈ ਜੀ। ਰੇਟ ਰੱਖੇ ਗਿਆ ਵਾਹਣ ਦਾ ਚੌਦਾਂ ਲੱਖ ਪੰਜਾਹ ਹਜ਼ਾਰ, ਚੌਦਾਂ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਵਾਹਣ ਦੀ ਡੀਲ ਕਰ ਸਕਦੇ ਹੋ। ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਜ਼ੀਰੋ ਤਿਹੱਤਰ ਅਠਵੰਜਾ, ਪਚਾਨਵੇਂ ਜ਼ੀਰੋ ਅਠਾਰਾਂ ਜ਼ੀਰੋ ਤਿਹੱਤਰ ਅਠਵੰਜਾ, ਇਸ ਨੰਬਰ ਤੇ ਫੋਨ ਕਰਕੇ ਸਵਾ ਪੰਜ ਕਿੱਲੇ ਜ਼ਮੀਨ ਖਰੀਦ ਸਕਦੇ ਹੋ। ਇੱਕ ਹੋਰ ਜ਼ਮੀਨ ਦੀ ਐਡ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਇਹ ਵੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਉਹਨਾਂ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ। ਸਾਢੇ ਪੰਜ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ, ਮੇਨ ਹਾਈਵੇ ਤੋਂ ਡੇਢ ਕਿਲੋਮੀਟਰ ਅੰਦਰ, ਰੇਟ ਵੀਹ ਲੱਖ ਰੁਪਇਆ ਕਿੱਲੇ ਦਾ।
ਮੈਲਪੁਰ ਤੋਂ ਚੱਬੇਵਾਲ ਰੋਡ, ਹੁਸ਼ਿਆਰਪੁਰ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਹੋਰ ਵੀ ਜਾਣਕਾਰੀ ਜ਼ਮੀਨ ਦੀ ਲੈ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਪਚਾਨਵੇਂ ਜ਼ੀਰੋ ਗਿਆਰਾਂ ਨੱਬੇ ਨੌ ਸੌ ਨੌ, ਪਚਾਨਵੇਂ ਜ਼ੀਰੋ ਗਿਆਰਾਂ ਨੱਬੇ ਨੌ ਸੌ ਨੌ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਹੈ ਜਿਹੜੀ ਵੀਹ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਜਿਹੜੇ ਵੀਰ ਕਮੈਂਟਾਂ ਦੇ ਵਿੱਚ ਦੱਸਦੇ ਨੇ ਕਿ ਸਾਡੇ ਕੋਲ ਇੰਨੀ ਜ਼ਮੀਨ ਵਿਕਾਊ ਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਸਾਡਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਆਪਦੀ ਜ਼ਮੀਨ ਦੀ ਫੋਨ ਟੇਢਾ ਕਰਕੇ ਵੀਡੀਓ ਬਣਾਓ, ਖਾਲ ਪਹੀ, ਕੋਈ ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਤੇ ਲੱਗਦੀ ਹੈ ਜਾਂ ਤੁਹਾਡੇ ਖੇਤ ਦੇ ਵਿੱਚ ਮੋਟਰ ਲੱਗੀ ਹੈ, ਸਾਰਾ ਕੁਝ ਵੀਡੀਓ ਦੇ ਵਿੱਚ ਦਿਖਾਓ, ਪ੍ਰੋਪਰ ਜਾਣਕਾਰੀ ਦਿਓ ਤੇ ਸਾਨੂੰ ਇਸ ਨੰਬਰ ਤੇ WhatsApp ਕਰ ਦਿਓ। ਉਸ ਉਸ ਤੋਂ ਬਾਅਦ WhatsApp ਕਰਨ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਤੇ ਜੇਕਰ ਵੀਡੀਓ ਪਸੰਦ ਆਈ, ਵਾਹਿਗੁਰੂ ਜ਼ਰੂਰ ਲਿਖਿਓ ਜੀ। ਤੁਹਾਡਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀ ਖਬਰ ਦੇ ਨਾਲ। ਇਸੇ ਹੀ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।